ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਸਾਡੇ ਦੇਸ਼ ਦੇ ਵਿੱਚ ਕਿਵੇਂ ਹਿੰਦੂ ਮੁਸਲਮਾਨ ਕਰਕੇ ਇੱਕ ਦੂਜੇ ਨੂੰ ਡ- ਡਰ ਦਿਖਾ ਕੇ ਤੇ ਲੋਕਾਂ ਦੀਆਂ ਜ਼ਮੀਨਾਂ ਤੇ ਉਹਨਾਂ ਦੇ ਜੰਗਲਾਂ ਤੇ ਕਬਜ਼ੇ ਕੀਤੇ ਜਾ ਰਹੇ ਹੈ, ਇਸ ਦੀ ਇੱਕ ਉਦਾਹਰਨ ਕੱਲ੍ਹ ਮਾਨਯੋਗ ਗੁਹਾਟੀ ਹਾਈ ਕੋਰਟ ਦੇ ਜੱਜ ਸਾਹਿਬਾਨ ਦੇ ਸਾਹਮਣੇ ਆਈ, ਸੰਜੇ ਕੁਮਾਰ ਮੇਧੀ ਜੀ ਦੇ ਸਾਹਮਣੇ। ਉੱਥੇ ਮਸਲਾ ਆਇਆ ਕਿ ਵੀ ਉੱਥੇ ਦੇ ਇੱਕ ਜੰਗਲਾਂ ਦੀ ਜ਼ਮੀਨ ਜਿਹੜੀ ਹੈ, ਤਿੰਨ ਹਜ਼ਾਰ ਬਿਘੇ ਜ਼ਮੀਨ ਜਿਹੜੀ ਹੈ ਉਹ ਅ, ਜਿਹੜਾ ਪ੍ਰਬਲ ਸੀਮੈਂਟਸ ਨਾਂ ਦੀ ਇੱਕ ਕੰਪਨੀ ਹੈ ਉਹਨੂੰ ਦਿੱਤਾ ਜਾ ਰਿਹਾ ਸੀ। ਤੇ ਉਹਦੇ ਤੇ ਜਦੋਂ ਅ, ਉੱਥੋਂ ਦੀ ਜਿਹੜੀ ਕੌਂਸਲ ਹੈ ਉਹਨੇ ਉਹਦੇ ਖਿਲਾਫ ਪਟੀਸ਼ਨ ਪਾਈ ਹੋਈ ਸੀ ਤੇ ਪ੍ਰਬਲ ਸੀਮੈਂਟ ਨੇ ਉਹਦੇ ਹੱਕ 'ਚ ਪਾਈ ਹੋਈ ਸੀ ਕਿ ਲੋਕ ਸਾਨੂੰ ਉੱਥੇ ਲਾਉਣ ਨਹੀਂ ਦਿੰਦੇ ਤੇ ਜ਼ਮੀਨ ਸਾਨੂੰ ਸਰਕਾਰ ਨੇ ਦੇ ਦਿੱਤੀ ਹੈ, ਉਹਦੇ ਤੇ ਕਬਜ਼ਾ ਸਾਡਾ ਦਵਾਇਆ ਜਾਵੇ। ਦੋਨੇ ਧਿਰਾਂ ਇੱਕ ਦੂਜੇ ਦੇ ਵਿਰੁੱਧ ਗਈਆਂ ਹੋਈਆਂ ਸੀ ਤੇ ਉਸ ਦੀ ਸੁਣਵਾਈ ਕਰਦਿਆਂ ਹੋਇਆਂ ਜਦੋਂ ਉਹਨਾਂ ਨੂੰ ਪਤਾ ਲੱਗਿਆ, ਸਰ ਉਹ ਜਿਹੜੀ ਅ, ਪ੍ਰਬਲ ਕੰਪਨੀ ਦੀ ਵਕੀਲ ਸੀਗੀ ਲੇਡੀ, ਉਸ ਨੇ ਜਦੋਂ ਕਿਹਾ ਵੀ ਤਿੰਨ ਹਜ਼ਾਰ ਵਿੱਘੇ ਜ਼ਮੀਨ ਹੈ ਜੀ, ਕਹਿੰਦਾ ਤਿੰਨ ਹਜ਼ਾਰ ਵਿੱਘੇ, ਉਹ ਹੱਕੇ ਬੱਕੇ ਰਹਿ ਗਏ ਜੱਜ ਸਾਹਿਬ, ਹੈਰਾਨੀ ਪਰੇਸ਼ਾਨੀ ਕੀਤੀ, ਕਹਿੰਦੇ ਸਾਰਾ ਜ਼ਿਲ੍ਹਾ ਹੀ ਤੁਹਾਨੂੰ ਦੇ ਰਹੇ ਆ ਇਹਦਾ ਮਤਲਬ। ਤੇ ਕੀ ਤੁਹਾਨੂੰ ਪਤਾ ਹੈ ਵੀ ਇਹ ਉਹ ਜਿਹੜਾ ਜੰਗਲਾਂ ਦਾ ਜੰਗਲਾਤ ਦਾ ਕਾਨੂੰਨ ਹੈਗਾ ਉਹਦੇ ਮੁਤਾਬਕ ਉਹਨਾਂ ਦੇ ਸਾਰੀ ਚੀਜ਼ ਦੇ ਉੱਤੇ ਜਿਹੜਾ ਕਬਜ਼ਾ ਹੈ ਅਤੇ ਉਹਦੇ ਹੱਕ ਹੈ ਜਿਹੜੇ ਉਹ ਉੱਥੋਂ ਦੇ ਸਥਾਨਕ ਜਿਹੜੇ ਕਬਾਇਲੀ ਲੋਕ ਹੈ ਉਹਨਾਂ ਦਾ ਹੈ, ਕਿਉਂਕਿ ਇਹ ਇਲਾਕਾ ਭਾਰਤੀ ਸੰਵਿਧਾਨ ਦੀ ਛੇਵੀਂ ਸ਼ਡਿਊਲ 'ਚ ਸ਼ਾਮਲ ਹੈ ਤੇ ਤੁਸੀਂ ਇਸ ਤਰ੍ਹਾਂ ਕਿਵੇਂ ਜ਼ਮ- ਜ਼ਮੀਨਾਂ ਦੇ ਰਹੇ ਹੋ ਤੇ ਕਿੱਥੇ ਨੇ ਉਹਦੇ ਕਾਗਜ਼ ਪੱਤਰ? ਸਾਨੂੰ ਕਾਗਜ਼ ਪੱਤਰ ਦਿਖਾਓ, ਤੁਸੀਂ ਕਿਵੇਂ ਦੇ ਦਿੱਤੀ ਇਹ ਜ਼ਮੀਨ ਤੇ ਕਿਹਨਾਂ ਨੇ ਦਿੱਤੀ ਹੈ, ਪਤਾ ਲੱਗੇ ਸਾਨੂੰ। ਤੇ ਦੂਜਾ ਅ, ਉਹਨਾਂ ਨੇ ਇਹ ਇਹ ਵੀ ਕਿਹਾ, ਜਦੋਂ ਕਿਹਾ ਵੀ ਸਰਕਾਰੀ ਉਹ ਉਹਨਾਂ ਨੇ ਅ, ਜਿਹੜੀ ਕੰਪਨੀ ਦੀ ਵਕੀਲ ਸੀਗੀ ਵੀ ਜੀ ਉਹ ਤਾਂ ਬਰਾਨੀ ਜ਼ਮੀਨ ਹੈ, ਬੰਜਰ ਪਈ ਹੈ, ਉੱਥੇ ਅਸੀਂ ਲਾ ਰਹੇ ਹਾਂ। ਉਹ ਕਹਿੰਦੇ ਹਾਂ ਮੈਨੂੰ ਪਤਾ ਵੀ ਇਹ ਕਿੰਨੀ ਕੁ ਬੰਜਰ ਹੈ। ਹਾਲਾਂਕਿ ਅ, ਜ਼ਿਆਦਾ ਜਿਹੜੀ ਆਮ ਗੱਲ ਇਹ ਹੈ ਵੀ ਉੱਥੇ ਬਹੁਤ ਸਾਰੇ ਜਿਹੜੇ ਝਰਨੇ ਹੈ, ਹੌਟ ਸਪਰਿੰਗਸ ਹੈ ਤੇ ਉੱਥੇ ਬਹੁਤ ਸਾਰੇ ਵੱਡੀ ਗਿਣਤੀ 'ਚ ਪ੍ਰਵਾਸੀ ਪੰਛੀ ਉੱਥੇ ਆਉਂਦੇ ਆ, ਉਹਨਾਂ ਦੀ ਵੀ ਪਨਾਹਗਾਹ ਹੈ ਤੇ ਕਬਾਇਲੀ ਲੋਕ ਤਾਂ ਉੱਥੇ ਹੈਗੇ ਹੀ ਹੈਗੇ ਹੈ। ਤੇ ਆਪਾਂ ਦੇਖ ਰਹੇ ਹਾਂ ਵੀ ਥੋਕ ਦੇ ਵਿੱਚ ਕਦੇ ਹਜ਼ਾਰ ਪਰਿਵਾਰ ਉੱਥੋਂ ਉਜਾੜਤਾ, ਉਹਨਾਂ ਦੇ ਘਰ ਉਜਾੜਤੇ ਮੁਸਲਮਾਨ ਹੋਣ ਕਰਕੇ ਵੀ ਇਹ ਅ, ਤੇ ਉਹਨਾਂ ਨੂੰ ਆਪਸ 'ਚ ਲੜਾਇਆ ਜਾ ਰਿਹਾ ਜਿਹੜੀਆਂ ਉੱਥੋਂ ਦੀਆਂ ਸਥਾਨਕ ਅ, ਜਿਹੜੀਆਂ ਸਾਡੇ ਕਬੀਲੇ ਹੈ ਉਹਨਾਂ ਨੂੰ ਮੁਸਲਮਾਨਾਂ ਦੇ ਵਿਰੁੱਧ ਭੜਕਾਇਆ ਜਾ ਰਿਹਾ ਹੈ। ਦੂਜੇ ਬੰਨੇ ਅਜਿਹੀਆਂ ਕੰਪਨੀਆਂ ਨੂੰ ਮਾਲੋ ਮਾਲ ਕਰਿਆ ਜਾ ਰਿਹਾ ਹੈ। ਅਸਲੀ ਮਨਸ਼ਾ ਜਿਹੜੀ ਹੈ, ਭਾਵਨਾ, ਉਹ ਸਾਨੂੰ ਸਮਝ ਆ ਜਾਣੀ ਚਾਹੀਦੀ ਹੈ ਤੇ ਇਹ ਅਸਾਮ ਇੱਕ ਬਹੁਤ ਵੱਡੀ ਲੈਬੋਰਟਰੀ ਬਣਿਆ ਹੋਇਆ ਹੈ ਇਸ ਗੱਲ ਦੇ ਲਈ। ਦੂਜੇ ਪਾਸੇ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਜਸਟਿਸ ਬੀ ਵੀ ਨਾਗਰਤਨਾ ਤੇ ਇੱਕ ਹੋਰ ਨੇ, ਉਹਨਾਂ ਨੂੰ ਉਹਨਾਂ ਨੇ ਪਰਸੋਂ ਇਹਦਾ ਇੱਕ ਸਵੈ ਅ, ਖੁਦ ਸੰਗਿਆਨ ਲੈ ਕੇ ਜਿਹੜੀ ਪ- ਕੁਛ ਦਿਨ ਪਹਿਲਾਂ ਇੰਡੀਅਨ ਐਕਸਪ੍ਰੈਸ ਦੇ ਵਿੱਚ ਖਬਰ ਛਪੀ ਸੀ ਵੀ ਜਿਹੜੇ Indian Air Force Indian Air Force, Navy ਤੇ ਭਾਰਤੀ ਫੌਜ ਦੇ ਜਿਹੜੇ ਨੌਜਵਾਨ ਉੱਪਰਲੇ ਅਫਸਰਾਂ ਦੇ ਤੌਰ ਤੇ ਸਿਲੈਕਟ ਹੁੰਦੇ ਆ ਐਨ ਡੀ ਏ ਜਾਂ I M A ਰਾਹੀਂ, ਉਹਨਾਂ।
ਉਹ ਜਦੋਂ ਟ੍ਰੇਨਿੰਗ ਦੇ ਦੌਰਾਨ, ਟ੍ਰੇਨਿੰਗ ਬਹੁਤ ਸਖਤ ਹੁੰਦੀ ਹੈ, ਟ੍ਰੇਨਿੰਗ ਦੇ ਦੌਰਾਨ ਉਹਨਾਂ ਨੂੰ ਕੋਈ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ ਤੇ ਉਹ ਨਕਾਰਾ ਹੋ ਜਾਂਦੇ ਆ। ਕਈ ਤਾਂ ਬੈੱਡ ਰਿਡਨ ਹੋ ਜਾਂਦੇ ਆ ਪੱਕੇ ਤੌਰ ਤੇ, ਉਹਨਾਂ ਦੀ ਸਪਾਈਨਲ ਇੰਜਰੀ ਹੋ ਜਾਂਦੀ ਹੈ ਰੀੜ੍ਹ ਦੀ ਹੱਡੀ ਦੇ ਵਿੱਚ ਸੱਟਾਂ ਲੱਗਣ ਕਰਕੇ, ਤੇ ਉਹ ਨਕਾਰਾ ਹੋ ਜਾਂਦੇ ਆ। ਉਹਨਾਂ ਨੂੰ ਸਿਰਫ ਜਿਹੜਾ ਉਹ ਉਹਨਾਂ ਨੂੰ ਨੌਕਰੀ ਤੇ ਨਹੀਂ ਰੱਖਿਆ ਜਾਂਦਾ ਤੇ ਚਾਲੀ ਹਜ਼ਾਰ ਰੁਪਈਆ ਮਹੀਨਾ ਉਹਨਾਂ ਨੂੰ ਮਿਲਦਾ। ਤੇ ਇੱਕ ਫਾਈਲ ਸਾਲ ਭਰ ਤੋਂ ਜਿਹਦੇ ਤੇ ਰਾਜਨਾਥ ਸਿੰਘ ਦੇ ਸਾਈਨ ਹੋ ਗਏ, ਉਹ ਜਿਹੜਾ ਜਿਹੜਾ ਸਾਡਾ ਡਿਫੈਂਸ ਮਿਨਿਸਟਰੀ ਹੈ ਤੇ ਜਿਹੜਾ ਫਾਈਨਾਂਸ ਮਿਨਿਸਟਰੀ ਹੈ, ਉਹਦੇ ਵਿਚਕਾਰ ਫਾਈਲ ਘੁੰਮੀ ਜਾਂਦੀ ਹੈ, ਉਹ ਅਜੇ ਤੱਕ ਵਧਿਆ ਨਹੀਂ ਗਾ, ਡੇਢਾ ਕਰਨਾ ਸੀ ਉਹਨਾਂ ਨੇ। ਸੋ ਇਹ ਉਹਨਾਂ ਨੇ ਆਪ ਹੀ ਜੱਜ ਸਾਹਿਬਾਨ ਨੇ ਇਹਦਾ ਸੰਗਿਆਨ ਲਿਆ ਸੀ। ਮਾਨਯੋਗ ਚੀਫ ਜਸਟਿਸ ਨੇ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਸੁਣਿਓ। ਕੱਲ੍ਹ ਉਹਨਾਂ ਨੇ ਉਹਨਾਂ ਦੀਆਂ ਗੱਲਾਂ ਸੁਣੀਆਂ ਤੇ ਉਹਨਾਂ ਨੇ ਕੁਝ ਗੱਲਾਂ ਕਹੀਆਂ ਨੇ ਸਰਕਾਰੀ ਵਕੀਲ ਨੂੰ। ਉਹਨਾਂ ਨੇ ਨੋਟਿਸ ਵੀ ਦਿੱਤਾ ਹੈਗਾ ਆਪਣੇ ਜਿਹੜਾ ਸਾਡਾ ਡਿਫੈਂਸ ਮਿਨਿਸਟਰੀ ਹੈ, ਸਾਡੇ ਫਾਈਨਾਂਸ ਮਿਨਿਸਟਰੀ ਹੈ, ਮਿਨਿਸਟਰੀ ਆਫ ਸੋਸ਼ਲ ਜਸਟਿਸ ਦੀ ਹੈ, ਤੇ ਨਾਲ ਤਿੰਨੇ ਅੰਗਾਂ ਦੇ ਜਿਹੜੇ ਮੁਖੀ ਨੇ ਉਹਨਾਂ ਨੂੰ ਨੋਟਿਸ ਜਾਰੀ ਕਰਕੇ ਪੁੱਛੀਆਂ ਨੇ ਕੁਝ ਗੱਲਾਂ ਕਿ ਨੰਬਰ ਇੱਕ, ਇਹਨਾਂ ਨੂੰ ਜਿਹੜਾ ਅਲਾਇੰਸ ਦਿੰਦੇ ਆ ਇਹਦੇ 'ਚ ਕਿੰਨਾ ਕੁ ਵਾਧਾ ਕਰਿਆ ਜਾ ਸਕਦਾ। ਸਿਰਫ ਪੰਜ ਸੌ ਬੰਦਾ ਹੈ, ਸਿਰਫ ਪੰਜ ਸੌ ਬੰਦਾ, ਤੇ ਉਹਨਾਂ ਨੂੰ ਅਸੀਂ ਹੋਰ ਕੀ ਕੀ ਦੇ ਤੇ ਕੀ ਕੋਈ ਇੰਸ਼ੋਰੈਂਸ ਕਵਰ ਉਹਨਾਂ ਨੂੰ ਦਿੱਤਾ ਜਾ ਸਕਦਾ? ਜੀ I S ਦੇਣ ਦਾ ਕੋਈ ਫਾਇਦਾ ਨਹੀਂ, ਉਹ ਤਾਂ ਲੋਕਾਂ ਤੋਂ ਹੀ ਪੈਸੇ ਲੈਂਦੇ ਹਾਂ ਆਪਾਂ। ਕੀ ਉਹਨਾਂ ਨੂੰ ਕੋਈ ਵੱਖਰੀ ਹੋਰ ਟ੍ਰੇਨਿੰਗ ਜਿਹੜੀ ਜਿਹੀ ਜਿਹੀ ਜਦੋਂ ਉਹ ਥੋੜ੍ਹਾ ਠੀਕ ਹੁੰਦੇ ਹੈ ਤੇ ਉਹਨਾਂ ਦੇ ਪੂਰੇ ਖਰਚੇ ਜਿਹੜੀ ex serviceman contributory health scheme ਹੈ ਇੱਕ, ਉਸ ਮੁਤਾਬਕ ਉਹਦੇ ਵਿੱਚ ਉਹਨਾਂ ਨੂੰ ਲਿਆ ਨਹੀਂ ਜਾ ਸਕਦਾ, ਕਿਉਂਕਿ ਉਹਨਾਂ ਨੇ ਇਮਤਿਹਾਨ ਵਗੈਰਾ ਤਾਂ ਸਾਰੇ ਪਾਸ ਕਰ ਲਏ ਸੀ, ਟ੍ਰੇਨਿੰਗ ਦੇ ਦੌਰਾਨ ਸੱਟ ਲੱਗ ਗਈ, ਨਹੀਂ ਤਾਂ ਉਹ ਅਫਸਰ ਬਣੇ ਹੁੰਦੇ। ਕੀ ਉਹਨਾਂ ਨੂੰ ਉਹਨਾਂ ਵਾਂਗ ਜਿਹੜੇ ਸਾਬਕਾ ਫੌਜੀ ਹੈ ਉਹਨਾਂ ਵਾਂਗ ਇਹ ਸਹੂਲਤ ਨਹੀਂ ਦਿੱਤੀ ਜਾ ਸਕਦੀ ਤਾਂ ਕਿ ਉਹਨਾਂ ਦਾ ਇਲਾਜ ਫ੍ਰੀ ਹੋ ਸਕੇ? ਕੀ ਉਹਨਾਂ ਉਹਨਾਂ ਨੂੰ ਜਿਹੜਾ ਕੋਈ ਟ੍ਰੇਨਿੰਗ ਦੇ ਕੇ ਵੱਖਰੀ ਤੌਰ ਤੇ ਜਿਹੜੀਆਂ ਇਹਨਾਂ ਫੋਰਸਾਂ ਦੇ ਵਿੱਚ ਹੋਰ ਪੋਸਟਾਂ ਨੇ ਜਿੱਥੇ ਬਹੁਤ ਜ਼ਿਆਦਾ ਜ਼ੋਰ ਤੇ ਦੂਜੀਆਂ ਚੀਜ਼ਾਂ ਦੀ ਲੋੜ ਨਹੀਂ, ਸਿਰਫ ਕੰਪਿਊਟਰ ਤੇ ਕੰਮ ਕਰਨਾ ਜਾਂ ਕੋਈ ਹੋਰ ਕਰਨਾ, ਅਜਿਹੀ ਕੋਈ ਜੋਬ ਨਹੀਂ ਦਿੱਤੀ ਜਾ ਸਕਦੀ, ਵਗੈਰਾ ਵਗੈਰਾ। ਤੇ ਇਹ ਉਹਨਾਂ ਨੇ ਕਾਫੀ ਸਾਰੇ ਸਵਾਲ ਚੱਕੇ ਹੈ ਤੇ ਅਗਲੀ ਤਰੀਕ ਚਾਰ ਸਤੰਬਰ ਪਾਈ ਹੈ। ਮੇਰੇ ਹਿਸਾਬ 'ਚ ਅਸੀਂ ਸਮਝਦੇ ਹਾਂ, Sangram TV ਇਹ ਸਮਝਦਾ ਹੈ ਕਿ ਅਜਿਹੀ ਗੱਲ ਲਈ ਤਾਂ ਕਿਸੇ ਕੋਰਟਾਂ 'ਚ ਜਾਣ ਦੀ ਲੋੜ ਹੀ ਨਹੀਂ ਸੀ, ਇਹੀ ਗੱਲ ਲਈ ਤਾਂ ਇੰਡੀਅਨ ਐਕਸਪ੍ਰੈਸ 'ਚ ਖਬਰਾਂ ਲੱਗਣ ਦੀ ਵੀ ਨਹੀਂ ਸੀ ਲੋੜ ਪਈ ਪੈਣੀ ਚਾਹੀਦੀ। ਸਾਡੀ ਸਰਕਾਰ ਨੂੰ, ਸਾਡੇ ਡਿਫੈਂਸ ਮਿਨਿਸਟਰੀ ਨੂੰ ਆਪਣੇ ਆਪ ਹੀ ਉਹਨਾਂ ਦਾ ਕ੍ਰੀਏਟਿਵ ਮਾਈਂਡ ਹੋਣਾ ਚਾਹੀਦਾ ਸੀ ਕਿ ਉਹ ਕੋਈ ਨਾ ਕੋਈ ਬਦਲ ਦੇ ਕੇ ਇਹਨਾਂ ਲੋਕਾਂ ਨੂੰ ਤਰਸ ਦੇ ਪਾਤਰ ਕਿਉਂ ਬਣਾਉਂਦੇ। ਸੋ ਇਹ ਦੱਸਦਾ ਹੈ ਕਿ ਸਾਡੇ ਭਾਰਤ ਦੀ ਜਿਹੜੀ ਸਰਕਾਰ ਹੈ ਉਹ ਫੌਜੀਆਂ ਦਾ ਨਾਂ ਲੈ ਕੇ ਵਿਰੋਧੀਆਂ ਨੂੰ ਤਾਂ ਤੰਗ ਜ਼ਰੂਰ ਕਰਦੀ ਹੈ, ਪਰ ਫੌਜੀਆਂ ਨੂੰ ਦਿੰਦੀ ਕੁਛ ਨਹੀਂ ਗੀ। ਉਹਨਾਂ ਬਾਰੇ ਉਹ ਉਸ ਤਰ੍ਹਾਂ ਦੀ ਹਮਦਰਦੀ ਨਹੀਂ ਰੱਖਦੀ ਜਿਹੜੀ ਕਿ ਰੱਖਣੀ ਬਣਦੀ ਹੈ ਉਹਨਾਂ ਵੱਲੋਂ। ਅਗਲੀ ਗੱਲ ਦੋਸਤੋ ਇਹ ਹੈ ਵੀ ਇਜ਼ਰਾਈਲ ਦਾ ਇੱਕ ਜਿਹੜਾ ਕਾਨੂੰਨਦਾਨ ਹੈ, ਜਿਹੜਾ ਉੱਥੋਂ ਦੇ ਫਾਈਨਾਂਸ ਮਿਨਿਸਟਰ ਬੇਜ਼ਾਲਾਲ ਸਮੋਤਰਿਚ ਦੀ ਪਾਰਟੀ ਦਾ ਮੈਂਬਰ ਹੈ, ਸਿਮਚਾ ਬੋਥਮੈਨ, ਉਹ ਜਿਹੜਾ ਹੈ ਉਹਨੇ ਆਸਟ੍ਰੇਲੀਆ ਜਾਣਾ ਸੀ, ਸਿਡਨੀ ਤੇ ਬਰੈਂਪ ਆਪਣੇ ਦੂਜਾ ਮੈਲਬੌਰਨ ਦੇ ਵਿੱਚ ਉੱਥੇ ਕੋਈ ਯਹੂਦੀ ਜਥੇਬੰਦੀ ਨੇ ਉਹਨਾਂ ਦੇ ਭਾਸ਼ਣਾਂ ਲਈ ਸੱਦਿਆ ਹੋਇਆ ਸੀਗਾ ਤੇ ਆਸਟ੍ਰੇਲੀਆ ਨੇ ਸਾਫ਼ ਇਨਕਾਰ ਕਰਤਾ ਵੀ ਤੈਨੂੰ ਕਾਕਾ ਕੋਈ ਵੀਜ਼ਾ ਨਹੀਂ ਦੇਣਾ, ਕਿਉਂਕਿ ਤੂੰ ਅਜਿਹੇ ਬੰਦੇ ਗੰਦੇ ਬਿਆਨ ਦਿੰਦਾ ਕਿ ਵੀ ਜਿਹੜਾ ਵੈਸਟ ਬੈਂਕ ਦਾ ਏਰੀਆ ਹੈਗਾ ਫਲਸਤੀਨ ਦਾ, ਉਹਨੂੰ ਮਿਲਾ ਕੇ ਇਜ਼ਰਾਈਲ 'ਚ ਸ਼ਾਮਲ ਕਰ ਲੈਣਾ ਅਸੀਂ ਨੇ, ਅਜਿਹੇ ਬਿਆਨ ਦਿੰਦਾ ਤੇ ਤੈਨੂੰ ਅਸੀਂ ਕਿਵੇਂ ਵੜਨ ਦੇ ਦਿਆਂਗੇ ਸਾਡੇ ਦੇਸ਼ 'ਚ ਇਹੋ ਜਿਹੇ ਭੈੜੇ ਆਦਮੀ ਨੂੰ। ਸੋ ਉਹਦਾ ਵੀਜ਼ਾ ਕੈਂਸਲ ਕਰ ਦਿੱਤਾ। ਤੇ ਨਾਲ ਇਹ ਵੀ ਹੈ ਕਿ ਵੀ ਜਿਹੜਾ ਅਗਲੇ ਸਾ ਮਹੀਨੇ ਸਤੰਬਰ ਦੇ ਵਿੱਚ U N O the general assembly ਦੀ ਜਿਹੜੀ ਮੀਟਿੰਗ ਹੋਣੀ ਹੈ, ਉਹਦੇ 'ਚ ਜਿਹੜੇ ਹੋਰ ਮੁਲਕਾਂ ਨੇ, ਕੈਨੇਡਾ, ਬਰਤਾਨੀਆ, ਫਰਾਂਸ ਵਗੈਰਾ ਨੇ ਫਲਸਤੀਨ ਨੂੰ ਇੱਕ ਵੱਖਰੇ ਮੁਲਕ ਵਜੋਂ ਮਾਨਤਾ ਦੇਣੀ ਹੈ, ਉਹਦੇ 'ਚ ਆਸਟ੍ਰੇਲੀਆ ਨੇ ਵੀ ਐਲਾਨ ਕੀਤਾ ਹੋਇਆ ਵੀ ਅਸੀਂ ਵੀ ਇਹ ਦੇਵਾਂਗੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਪਰਸੋਂ ਚੋਣ ਕਮਿਸ਼ਨ ਨੇ ਇੱਕ ਬਹੁਤ ਵੱਡੀ ਪ੍ਰੈਸ ਕਾਨਫਰੰਸ ਕੀਤੀ ਸੀ, ਕਾਫੀ ਗੱਲਾਂ ਸੱਚ ਝੂਠ ਬੋਲੀਆਂ ਸੀ। ਉਹਦਾ ਜਵਾਬ ਦੇਣ ਲਈ ਕੱਲ੍ਹ ਵਿਰੋਧੀ ਪਾਰਟੀਆਂ ਨੇ ਇਸ ਗੱਲ 'ਤੇ ਵੀ ਗੌਰ ਕੀਤੀ ਹੈ ਕਿ ਇਸ ਚੋਣ ਕਮਿਸ਼ਨਰ ਦੇ ਖਿਲਾਫ ਮਹਾ ਅਭਿਯੋਗ ਚਲਾਇਆ ਜਾਵੇ, ਜਿਵੇਂ ਸੁਪਰੀਮ ਕੋਰਟ ਦੇ ਜੱਜ ਨੂੰ ਲਾਹੁਣ ਲਈ ਰਾਜ ਸਭਾ ਦੇ ਵਿੱਚ ਪੰਜਾਹ ਬੰਦਿਆਂ ਦੀ ਅਤੇ ਲੋਕ ਸਭਾ ਦੇ ਵਿੱਚ ਸੌ ਬੰਦਿਆਂ ਦੀ ਇੱਕ ਮੋਸ਼ਨ ਦੀ ਲੋੜ ਹੁੰਦੀ ਹੈ, ਦੋਨਾਂ ਚੋਂ ਕਿਸੇ ਵੀ ਥਾਂ ਦਿੱਤਾ ਜਾ ਸਕਦਾ ਹੈ, ਅਤੇ ਉਸ ਦੇ ਮੁਤਾਬਕ ਇਸ ਨੂੰ ਗੱਦੀ ਤੋਂ ਲਾਹਿਆ ਜਾਵੇ। ਅਤੇ ਨਾਲ ਹੀ ਉਹਨਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਕੱਲੀਆਂ ਕੱਲੀਆਂ ਗੱਲਾਂ ਕੀਤੀਆਂ ਨੇ। ਉਹਦੇ ਵਿੱਚ ਇਹ ਵੀ ਕਿਹਾ ਗਿਆ ਕਿ ਇਹ ਜਿਹੜਾ ਚੋਣ ਕਮਿਸ਼ਨਰ ਹੈ, ਮੁੱਖ ਚੋਣ ਕਮਿਸ਼ਨਰ ਗਿਆਨੇਸ਼ ਕੁਮਾਰ, ਇਹ ਬੀਜੇਪੀ ਦੇ ਸਪੋਕਸਪਰਸਨ ਦੀ ਤਰ੍ਹਾਂ ਕੰਮ ਕਰ ਰਿਹਾ। ਅਤੇ ਉਹਦੇ ਵਿੱਚ ਜਿਹੜੀਆਂ ਅਖਿਲੇਸ਼ ਯਾਦਵ ਦੀ ਪਾਰਟੀ ਨੇ ਅਠਾਰਾਂ ਹਜ਼ਾਰ ਲੋਕ ਵੋਟਾਂ ਕੱਟਣ ਲਈ ਅਠਾਰਾਂ ਹਜ਼ਾਰ ਬੰਦਿਆਂ ਦੀਆਂ ਦੇ ਐਫੀਡੈਵਿਟ ਦਿੱਤੇ ਸੀ, ਉਹ ਵੀ ਕੱਲ੍ਹ ਉਹਨਾਂ ਨੇ ਪਹਿਲਾਂ ਵੀ ਪ੍ਰੈਸ 'ਚ ਦਿੱਤੇ ਸੀ, ਕੱਲ੍ਹ ਪ੍ਰੈਸ ਕਾਨਫਰੰਸ 'ਚ ਵੀ ਉਹ ਲੈ ਕੇ ਆਏ ਹੋਏ ਸੀ ਪ੍ਰੋਫੈਸਰ ਰਾਮ ਗੋਪਾਲ ਯਾਦਵ ਜੀ ਸਮਾਜਵਾਦੀ ਪਾਰਟੀ ਵਾਲੇ, ਅਤੇ ਉਹਨਾਂ ਨੇ ਉਹਦੀਆਂ ਕਾਪੀਆਂ ਦਿਖਾਈਆਂ ਲੋਕਾਂ ਨੂੰ, ਉਹ ਰਸੀਦਾਂ ਦਿਖਾਈਆਂ ਜਿਹੜੀਆਂ ਕਮਿਸ਼ਨ ਦੇ ਕੋਲ ਰਿਸੀਵ ਹੋ ਗਈਆਂ ਉਹ ਸ਼ਿਕਾਇਤਾਂ, ਉਹਨਾਂ 'ਤੇ ਕੋਈ ਕਾਰਵਾਈ ਨਹੀਂ ਸੀ ਹੋਈ। ਅਤੇ ਇਲੈਕਸ਼ਨ ਕਮਿਸ਼ਨਰ ਪਰਸੋਂ ਝੂਠ ਬੋਲ ਰਹੀ ਸੀ ਵੀ ਨਹੀਂ ਸ਼ਿਕਾਇਤ ਕੀਤੀ ਸੀ, ਕੋਈ ਐਫੀਡੈਵਿਟ ਨਹੀਂ ਸੀ ਕਿਸੇ ਨੇ ਦਿੱਤਾ, ਉਹ ਐਫੀਡੈਵਿਟ ਦੀਆਂ ਕਾਪੀਆਂ ਲੈ ਕੇ ਆਏ ਹੋਏ ਸੀਗੇ। ਅਤੇ ਉੱਥੇ ਇਹ ਵੀ ਹੋਇਆ, ਮੋਹਾ ਮੈਤਰਾ ਵੀ ਇਸ ਦੇ ਵਿੱਚ ਉਹਨੇ ਕਿਹਾ ਵੀ ਜੇ ਮੰਨ ਲਓ ਵੀ ਹੁਣ ਐਸ ਆਈ ਆਰ ਹੋ ਰਹੀ ਹੈ ਬਿਹਾਰ ਦੇ ਵਿੱਚ, ਇਹਦਾ ਮਤਲਬ ਹੈ ਜਿਹੜੀਆਂ ਪਹਿਲਾਂ ਵੋਟਾਂ ਬਣੀਆਂ ਸੀ ਉਹ ਗਲਤ ਸੀਗੀਆਂ, ਜੇ ਉਹ ਗਲਤ ਸੀ ਇਹਦਾ ਮਤਲਬ ਗਲਤ ਦੇ ਉੱਤੇ ਲੋਕ ਸਭਾ ਦੀ ਚੋਣ ਹੋ ਗਈ, ਇਹਦਾ ਮਤਲਬ ਲੋਕ ਸਭਾ ਜਿਹੜੀ ਹੈ ਡਿਜ਼ੋਲਵ ਕਰੀ ਜਾਣੀ ਚਾਹੀਦੀ ਹੈ, ਪ੍ਰਧਾਨ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ ਵੀ ਜੇ ਇੰਨੀਆਂ ਗਲਤ ਵੋਟਾਂ ਨਾਲ ਉਹ ਪ੍ਰਧਾਨ ਮੰਤਰੀ ਬਣ ਗਏ ਹੈ। ਇਸ ਤਰ੍ਹਾਂ ਬਹੁਤ ਸਾਰੇ ਹੋਰ ਲੋਕਾਂ ਨੇ ਅੱਡ ਅੱਡ ਗੱਲਾਂ ਕੀਤੀਆਂ। ਇਹ ਵੀ ਗੱਲਾਂ ਕੀਤੀਆਂ ਕਿ ਵੀ ਇਹ ਸਿਰਫ ਇਕੱਲੀਆਂ ਵੋਟਾਂ ਦਾ ਸਵਾਲ ਨਹੀਂ ਜਿਹੜਾ ਬਿਹਾਰ ਦੇ ਵਿੱਚ ਹੋ ਰਿਹਾ ਹੈ, ਇਹ ਉਹਨਾਂ ਲੋਕਾਂ ਤੋਂ ਜਿਹੜੀਆਂ ਸਰਕਾਰੀ ਸਕੀਮਾਂ ਰਾਹੀਂ ਐਜ ਨਾਗਰਿਕ ਉਹਨਾਂ ਨੂੰ ਸਹੂਲਤਾਂ ਮਿਲਦੀਆਂ ਨੇ, ਉਹ ਵੀ ਖੋਹੀਆਂ ਜਾਣੀਆਂ ਨੇ ਤੇ ਉਹਨਾਂ ਦੀ ਨਾਗਰਿਕਤਾ ਵੀ ਸਵਾਲ ਦੇ ਘੇਰੇ ਦੇ ਵਿੱਚ ਆਉਂਦੀ ਹੈ ਵਗੈਰਾ। ਬਹੁਤ ਵੱਡੀ ਪੱਧਰ ਦੇ ਉੱਤੇ ਕੱਲ੍ਹ ਚੋਣ ਕਮਿਸ਼ਨ ਦੇ ਵਿਰੁੱਧ ਉਹਨਾਂ ਨੇ ਆਪਣਾ ਇਸ ਗੱਲ ਦੇ ਉੱਤੇ ਲੋਕਾਂ ਦੇ ਸਾਹਮਣੇ ਆਪਣੀ ਗੱਲ ਰੱਖੀ ਹੈ ਤੇ ਦੇਖਦੇ ਹਾਂ ਹੁਣ ਕੀ ਬਣਦਾ। ਅਗਲੀ ਗੱਲ ਲਾਸਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਹੜ੍ਹਾਂ ਨਾਲ ਸਾਡੇ ਪੰਜਾਬ ਦੇ ਬਿਆਸ ਤੇ ਦਰਿਆ ਬਿਆਸ ਤੇ ਸਤਲੁਜ ਦੋਵੇਂ ਦਰਿਆਵਾਂ ਦੇ ਵਿੱਚ ਹੜ੍ਹ ਆਉਣ ਨਾਲ ਬਹੁਤ ਸਾਰੇ ਪਿੰਡਾਂ ਦੇ ਵਿੱਚ ਫਸਲਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ। ਕਈ ਥਾਵਾਂ 'ਤੇ ਘਰਾਂ 'ਚ ਪਾਣੀ ਵੜਿਆ ਫਿਰਦਾ, ਕਈ ਥਾਵਾਂ 'ਤੇ ਲੋਕਾਂ ਨੂੰ ਕਿਸ਼ਤੀਆਂ 'ਚ ਇੱਧਰ ਉੱਧਰ ਜਾਣਾ ਪੈ ਰਿਹਾ। ਬਹੁਤ ਸਾਰੀਆਂ ਰਾਹਤਾਂ ਦੀ ਲੋੜ ਹੈ, ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਨੇ ਵਗੈਰਾ। ਅਤੇ ਇਹ ਨੁਕਸਾਨ ਤਕਰੀਬਨ ਹਰ ਆਏ ਦੂਜੇ ਤੀਜੇ ਸਾਲ ਹੁੰਦਾ ਹੈ ਅਤੇ ਜਦੋਂ ਪਿੱਛੋਂ ਬਹੁਤ ਜ਼ਿਆਦਾ ਬਾਰਿਸ਼ ਆ ਜਾਂਦੀ ਹੈ, ਉਹਦੇ ਕਰਕੇ ਵੀ ਇਹ ਹੁੰਦਾ। ਅਤੇ ਬਹੁਤ ਵੱਡੀ ਮੰਗ ਇਹ ਹੈ ਵੀ ਸਾਡੇ ਜਿਹੜੇ ਦਰਿਆ ਨੇ, ਇਹਨਾਂ ਦਾ ਨਹਿਰੀਕਰਨ ਕਿਉਂ ਨਾ ਕਰ ਦਿੱਤਾ ਜਾਵੇ, ਨਹਿਰਾਂ ਵਾਂਗੂ ਬਣਾ ਦਿੱਤਾ ਜਾਵੇ, ਚੌੜੀਆਂ ਨਹਿਰਾਂ ਵਾਂਗ, ਅਤੇ ਉੱਥੇ ਚੈੱਕ ਡੈਮ ਲਾ ਕੇ ਉੱਥੇ ਪਾਣੀ ਦੀ ਸੀਪੇਜ ਵੀ ਹੋਵੇ, ਪਾਣੀ ਰੀਚਾਰਜ ਹੋਵੇ ਅਤੇ ਜਿੱਥੇ ਜਿੱਥੇ ਟੇਲਾਂ ਆਉਂਦੀਆਂ ਨੇ ਨਹਿਰਾਂ ਦੀਆਂ ਅਤੇ ਹੋਰਾਂ ਦੀਆਂ, ਇਹਨਾਂ ਦਰਿਆਵਾਂ ਦੀਆਂ, ਉੱਥੇ ਬਹੁਤ ਵੱਡੇ ਰੀਚਾਰਜਿੰਗ ਪਲਾਂਟ ਲਾਏ ਜਾਣ ਤਾਂ ਕਿ ਧਰਤੀ ਦੇ ਵਿੱਚ ਪਾਣੀ ਜਾਵੇ, ਸਾਡੇ ਹੇਠਲਾ ਪਾਣੀ ਨਾ ਮੁੱਕੇ ਵਗੈਰਾ। ਇਸ ਜਿਹੜੀ ਹੜ੍ਹਾਂ ਦਾ ਜਿਹੜਾ ਪਾਣੀ ਸਾਨੂੰ ਬਰਬਾਦ ਕਰਦਾ ਹੈ, ਇਸ ਨੂੰ ਅਸੀਂ ਪਾਣੀ ਸਾਡੇ ਪੰਜਾਬ ਨੂੰ ਖੁਸ਼ਹਾਲ ਕਰਨ ਲਈ ਕਿਉਂ ਨਹੀਂ ਵਰਤਦੇ? ਇਸ ਨੂੰ ਇੱਕ ਨਿਆਮਤ ਦੇ ਤੌਰ 'ਤੇ ਕਿਉਂ ਨਹੀਂ ਵਰਤਦੇ? ਸਾਨੂੰ ਫਨਾਹੀ ਵਾਲੇ ਪਾਸੇ ਲੈ ਕੇ ਜਾਂਦਾ। ਇਹ ਸਾਡੀਆਂ ਪਲੈਨਿੰਗ ਦੀਆਂ ਘਾਟਾਂ ਨੇ। ਅਤੇ ਉੱਧਰਲੇ ਪਾਸੇ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਉਹ ਉੱਥੇ ਦੋ ਥਾਵਾਂ ਦੇ ਉੱਤੇ ਬੱਦਲ ਫਟ ਕੇ ਉੱਥੇ ਬਹੁਤ ਭਾਰੀ ਨੁਕਸਾਨ ਹੋਇਆ, ਮਹਾਰਾਸ਼ਟਰ ਦੇ ਵਿੱਚ ਬਹੁਤ ਨੁਕਸਾਨ ਹੋਇਆ, ਹੋਰ ਥਾਵਾਂ ਦੇ ਉੱਤੇ ਹੋਇਆ। ਸੋ ਇਹਦੇ ਉੱਤੇ ਕੇਂਦਰੀ ਸਰਕਾਰ ਨੂੰ ਵੀ ਮੌਸਮ ਦੀ ਤਬਦੀਲੀ ਦੇ ਉੱਤੇ ਵੀ, ਵਾਤਾਵਰਨ ਦੀ ਸੰਭਾਲ ਦੇ ਉੱਤੇ ਵੀ ਅਤੇ ਇਹ ਹੜ੍ਹਾਂ ਨਾਲ ਨਿਪਟਣ ਲਈ ਇੱਕ ਬਹੁਤ ਵੱਡੀ ਕਾਰਜ ਯੋਜਨਾ ਦੀ ਲੋੜ ਹੈ ਦੇਸ਼ ਪੱਧਰ ਦੇ ਉੱਤੇ ਅਤੇ ਸਾਡੇ ਪੰਜਾਬ ਪੱਧਰ ਦੇ ਉੱਤੇ ਵੀ। ਅਤੇ ਲਾਸਟ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਮਿੱਤਰੋ ਕਿ ਵੀ ਪਿਛਲੇ ਦਿਨੀਂ ਮਨੀਸ਼ ਸਿਸੋਦੀਆ ਜੀ ਨੇ ਆਮ ਆਦਮੀ ਪਾਰਟੀ ਦੇ ਔਰਤ ਬੀਬੀਆਂ ਜਿਹੜੀਆਂ ਸੀ, ਉਹਨਾਂ ਦੀ ਟ੍ਰੇਨਿੰਗ ਕਰਦਿਆਂ ਹੋਇਆਂ ਕੁਛ ਅਜਿਹੀਆਂ ਗੱਲਾਂ ਕਹੀਆਂ ਕਿ ਅਸੀਂ ਸਾਮ ਦਾਮ ਦੰਡ ਭੇਦ ਤਾਂ ਹੈ ਹੀ ਹੈ, ਜਿਵੇਂ ਜਿਹੜਾ ਬੀਜੇਪੀ ਦੀ ਨੀਤੀ ਹੈ, ਅਤੇ ਅਸੀਂ ਤਾਂ ਲੜਾਈ ਝਗੜਾ ਅਤੇ ਸੱਚ ਝੂਠ ਹਰ ਤਰ੍ਹਾਂ ਦਾ ਹੀਲਾ ਵਰਤਣਾ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲੜਨੀਆਂ ਨੇ। ਕੱਲ੍ਹ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਉਸ ਦੀ ਜਸਟੀਫਿਕੇਸ਼ਨ ਦੇ ਦਿੱਤੀ, ਉਹਨੂੰ ਜਾਇਜ਼ ਠਹਿਰਾਤਾ। ਕਹਿੰਦਾ ਸਾ ਇਹ ਤਾਂ ਕਹਿੰਦਾ ਉਹਨਾਂ ਨੇ ਤਾਂ ਕਹਿ ਦਿੱਤਾ, ਬਾਕੀ ਲੋਕ ਕਹਿੰਦੇ ਨਹੀਂ, ਕਰਦੇ ਇਹੀ ਕੁਛ ਹੈ, ਜਾਣੀ ਕਿ ਅਸੀਂ ਇਹ ਕਰਾਂਗੇ ਕਿਉਂਕਿ ਬਾਕੀ ਕਰਦੇ, ਅਸੀਂ ਵੀ ਕਰਾਂਗੇ। ਇਹ ਗੁੰਡਾਗਰਦੀ ਹੈ, ਨਿਰੀ ਗੁੰਡਾਗਰਦੀ ਹੈ, ਐਲਾਨੀਆ ਗੁੰਡਾਗਰਦੀ ਹੈ। ਉਹਨਾਂ 'ਤੇ ਪਰਚਾ ਦਰਜ ਹੋਣਾ ਚਾਹੀਦਾ। ਪੰਜਾਬ ਦੇ ਲੋਕਾਂ ਨੂੰ ਇਹ ਇਹ ਸਮਝਦੇ ਆ ਵੀ ਉਹਨਾਂ ਨੂੰ ਡਰਾ ਧਮਕਾ ਕੇ, ਲੜਾਈਆਂ ਝਗੜੇ ਕਰਕੇ ਅਸੀਂ ਵੋਟਾਂ ਲੈ ਲਾਂਗੇ। ਇਹ ਉਹਨਾਂ ਨੂੰ ਪੰਜਾਬ ਦੇ ਲੋਕਾਂ ਵੱਲੋਂ ਅਸੀਂ ਵਾਰਨਿੰਗ ਦੇਣੀ ਚਾਹੁੰਦੇ ਹਾਂ ਵੀ ਇਹ ਗੱਲਾਂ ਨਹੀਂ ਚੱਲਣੀਆਂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।